ਮੈਂ ਬੇਨਤੀ ਕਰਾਂ, ਭਾਈ ਮਤੀ ਹੈ, ਸ਼ਹਾਦਤ ਹੈ, ਸਤਿਗੁਰੂ ਮਹਾਰਾਜ ਜੀ ਨੂੰ ਡੋਲਾਉਣ ਦੇ ਲਈ, ਡਰਾਉਣ ਦੇ ਲਈ, ਧਮਕਾਉਣ ਦੇ ਲਈ ਔਰੰਗਜ਼ੇਬ ਦੇ ਅਹਿਲਕਾਰਾਂ ਦੇ ਵੱਲੋਂ ਵਰਤੇ ਗਏ। ਬੜੇ ਲਾਲਚ ਦਿੱਤੇ ਗਏ ਨੇ, ਪਰ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਉਹ ਡੋਲਾ ਨਾ ਸਕੇ, ਡਰਾ ਨਾ ਸਕੇ, ਧਮਕਾ ਨਾ ਸਕੇ। ਅਖੀਰ ਇੱਕ ਖੌਫ ਪੈਦਾ ਕਰਨ ਦੇ ਲਈ ਉਹਨਾਂ ਨੇ ਕੀ ਇਸ ਨਾਲ ਚੀਰਿਆ ਗਿਆ। ਇਹਨਾਂ ਦੀ ਇੱਛਾ ਪੁੱਛੀ ਗਈ, ਸ਼ਹੀਦ ਹੋਣ ਤੋਂ ਪਹਿਲਾਂ ਤੁਹਾਡੀ ਇੱਛਾ? ਕਹਿੰਦੇ ਮੇਰਾ ਮੁਖ ਮੇਰੇ ਸਤਿਗੁਰੂ ਜੀ ਦੇ ਵੱਲ ਹੋਵੇ, ਮੇਰਾ ਮੁਖ ਮੇਰੇ ਸਤਿਗੁਰੂ ਜੀ ਦੇ ਵੱਲ ਹੋਵੇ। ਮੁਖ ਕੀਤਾ ਗਿਆ, ਭਾਈ ਸਾਹਿਬ ਜੀ ਦੇ ਸੀਸ ਦੇ ਉੱਤੇ ਆਰਾ ਰੱਖਿਆ। ਜਲਾਦਾਂ ਨੇ ਆਰੇ ਦੇ ਨਾਲ ਸਰੀਰ ਨੂੰ ਚੀਰਨਾ ਸ਼ੁਰੂ ਕੀਤਾ। ਉਧਰ ਭਾਈ ਸਾਹਿਬ ਜੀ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਨੇ। ਸਰੀਰ ਦੋ ਫਾੜ ਹੋ ਗਿਆ, ਸਰੀਰ ਦੋ ਫਾੜ ਹੋ ਜਾਂਦਾ ਹੈ, ਪਰ ਦੋ ਹਿੱਸਿਆਂ ਦੇ ਵਿੱਚ ਦੋ ਫਾੜ ਹੋਏ ਸਰੀਰ ਦੇ ਵਿੱਚੋਂ ਵੀ ਜਪਜੀ ਸਾਹਿਬ ਜੀ ਦਾ ਆਵਾਜ਼ਾ ਆਉਂਦਾ। ਇਤਨੀ ਤਾਕਤ ਹੈ ਨਾਮ ਬਾਣੀ ਦੇ ਅਭਿਆਸ ਦੇ ਵਿੱਚ, ਜਪਜੀ ਸਾਹਿਬ ਜੀ ਦੇ ਵਿੱਚ। ਇੱਕ ਜਪਜੀ ਸਾਹਿਬ ਜੀ ਦਾ ਪਾਠ ਭਾਈ ਮਤੀ ਦਾਸ ਸਾਹਿਬ ਜੀ ਨੇ ਕੀਤਾ, ਦੋ ਫਾੜਾਂ ਦੇ ਵਿੱਚੋਂ ਸੰਗਤ ਜੀ ਆ ਰਹੀ। ਇੱਕ ਜਪਜੀ ਸਾਹਿਬ ਜੀ ਦਾ ਪਾਠ ਜਦੋਂ ਸੱਚੇ ਪਾਤਸ਼ਾਹ ਮਹਾਰਾਜ ਜੀ ਪ੍ਰਗਟ ਹੁੰਦੇ ਨੇ, ਨੌਵੇਂ ਪਾਤਸ਼ਾਹ ਜੀ ਬਾਬਾ ਬਕਾਲਾ ਸਾਹਿਬ ਜੀ ਵਿਖੇ, ਭਾਈ ਮੱਖਣ ਸ਼ਾਹ ਜੀ ਲੁਬਾਣਾ ਵਿੱਚ ਫਸਿਆ, ਬੇਅੰਤ ਯਤਨ ਕੀਤੇ ਨੇ, ਉਦਮ ਕੀਤੇ ਨੇ, ਪਰ ਕੋਈ ਵੀ ਉਦਮ ਸਫਲ ਨਹੀਂ ਜੇ ਹੁੰਦਾ। ਜਦੋਂ ਸਤਿਕਾਰਤ ਪੰਜ ਪਿਆਰੇ ਸਹਿਬਾਨ ਤਿਆਰ ਬਰ ਤਿਆਰ ਹੋ ਕਰਕੇ ਗੁਰੂ ਹਜ਼ੂਰੀ ਦੇ ਅੰਦਰ ਪਹੁੰਚ ਜਾਣਗੇ, ਉਸ ਵੇਲੇ ਆਪਾਂ ਨੇ ਸਮਾਪਤੀ ਕਰ ਦੇਣੀ ਹੈ। ਜੀ ਨੇ ਵੀ।
ਕੀਤਾ ਆ ਤੇ ਸਾਨੂੰ ਉਹਦੇ ਕੋਲੋਂ ਜੁਗਤੀ ਮਿਲਦੀ ਹੈ, ਤਰੀਕਾ ਮਿਲਦਾ ਗੁਰਸਿੱਖਾ ਜ਼ਿੰਦਾ ਪਾਠ ਕੀਤਾ ਆ। ਫਿਰ ਗੁਰੂ ਜੋਤ ਦੇ ਅੱਗੇ ਅਰਦਾਸ ਬੇਨਤੀ ਕੀਤੀ, ਗੁਰੂ ਦੇ ਅੱਗੇ ਅਰਦਾਸ ਬੇਨਤੀ ਕੀਤੀ। ਨੌਵੇਂ ਪਾਤਸ਼ਾਹ ਜੀ ਨੇ ਮੋਢਾ ਲਾ ਕਰਕੇ ਭਾਈ ਸਾਹਿਬ ਜੀ ਦਾ ਉਹ ਜਹਾਜ਼ ਜਿਹੜਾ ਡੱਕੋ ਡੋਲੇ ਖਾਂਦਾ ਸੀ, ਸਮੁੰਦਰ ਦੇ ਵਿੱਚ ਫਸਿਆ ਹੋਇਆ ਸੀ, ਉਹਨੂੰ ਕਿਨਾਰਾ ਦਿਖਾਇਆ, ਕਿਨਾਰੇ ਤੇ ਪਹੁੰਚਾਇਆ। ਸੱਚੇ ਪਾਤਸ਼ਾਹ ਮਹਾਰਾਜ ਜੀ ਬੇਅੰਤ ਨੇ, ਕਿਰਪਾ ਸਿੰਧ ਨੇ, ਅੰਤਰਜਾਮੀ ਨੇ। ਜਿਹੜਾ ਵੀ ਜੀਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਉਸ ਗੁਰਸਿੱਖ ਨੂੰ, ਉਸ ਜੀਵ ਨੂੰ ਇਸ ਸੰਸਾਰ ਸਮੁੰਦਰ ਦੇ ਵਿੱਚੋਂ ਵੀ ਪਾਰ ਲੰਘਾਉਂਦੇ ਨੇ। ਮੇਰਾ ਮੁਖ ਮੇਰੇ ਸਤਿਗੁਰਾਂ ਦੇ ਵੱਲ ਹੋਵੇ। ਜਲਾਦਾਂ ਨੇ ਸੀਸ ਦੇ ਉੱਤੇ ਆਰਾ ਰੱਖਿਆ, ਚੀਰਿਆ ਗਿਆ। ਭਾਈ ਸਾਹਿਬ ਜੀ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਨੇ। ਦੋ ਫਾੜ ਹੋਇਆ ਸਰੀਰ ਤੇ ਸੰਗਤ ਜੀ ਉਹ ਦੋ ਫਾੜ ਹੋਏ ਸਰੀਰ ਦੇ ਵਿੱਚੋਂ ਆਵਾਜ਼ੇ ਆਉਂਦੇ ਨੇ ਜਪਜੀ ਸਾਹਿਬ ਜੀ ਦਾ। ਜਦੋਂ ਅਖੀਰਲਾ ਇਹ ਪੰਕਤੀ ਪਾਵਨ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਉਸ ਵਕਤ ਜਾ ਕਰਕੇ ਭਾਈ ਸਾਹਿਬ ਜੀ ਦਾ ਸਰੀਰ ਠੰਡਾ ਪਿਆ ਜੇ, ਆਵਾਜ਼ਾਂ ਬੰਦ ਹੋਇਆ ਜੀ। ਸੰਗਤ ਜੀ, ਉਹ ਬਾਅਦ ਵਿੱਚ ਵਾਰੀ ਆਈ ਭਾਈ ਦਇਆਲਾ ਜੀ ਦੀ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਗੁਰਸਿੱਖਾਂ ਦਾ ਸਤਿਕਾਰ ਕਿਤਨਾ ਕਰਦੇ ਨੇ। ਭਾਈ ਦਇਆਲਾ ਜੀ ਨੂੰ ਸੱਚੇ ਪਾਤਸ਼ਾਹ ਮਹਾਰਾਜ ਆਪਣਾ ਭਾਈ ਮੰਨਦੇ ਨੇ, ਆਪਣਾ ਹੀ ਰੂਪ ਮੰਨਦੇ ਨੇ। ਭਾਈ ਦਇਆਲਾ ਜੀ ਦੇ ਵਾਸਤੇ ਮੁਗਲਾਂ ਨੇ, ਜ਼ਾਲਮਾਂ ਨੇ ਸੰਗਤ ਜੀ ਉਹ ਦੇਗ ਉਬਾਲੀ ਹੈ। ਦੇਗ ਦੇ ਵਿੱਚ ਬਿਠਾ ਕਰਕੇ ਭਾਈ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ। ਬੇਅੰਤ ਤਸੀਹੇ ਅਸਹਿ ਅਕਹਿ ਭਾਈ ਸਾਹਿਬ ਜੀ ਨੂੰ ਦਿੱਤੇ ਗਏ ਤੇ ਭਾਈ ਸਾਹਿਬ ਜੀ ਨੇ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ, ਇੱਕ ਵਾਰ ਆਪ ਜੀ ਚੰਦੂ ਦੀ ਦੇਗ ਦੇ ਵਿੱਚ ਉਬਲੇ ਸੀ, ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਅੱਜ ਔਰੰਗਜ਼ੇਬ ਦੀ ਦੇਗ ਦੇ ਵਿੱਚ ਆਪ ਜੀ ਦਾ ਸਿੱਖ ਉਬਲ ਰਿਹਾ ਹੈ, ਆਪਣੇ ਸਿੱਖ ਦੀ ਲਾਜ ਰੱਖਣਾ ਜੀ। ਸੰਗਤ ਜੀਓ, ਗੁਰਬਾਣੀ ਦਾ ਪਾਵਨ ਬਚਨ ਹੈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਗੁਰਸਿੱਖਾਂ ਦੇ ਅੰਦਰ ਸਤਿਗੁਰੂ ਵਰਤਦਾ ਹੋਵੇ। ਗੁਰਸਿੱਖ ਨਾਮਧਾਰੀ ਕਿ ਨਹੀਂ, ਪੂਰਨ ਗੁਰਸਿੱਖ ਹੋਵੇ, ਰਹਿਤ ਬਹਿਤ ਦਾ ਧਾਰਨੀ, ਗੁਰੂ ਦੀ ਰਜ਼ਾ, ਗੁਰੂ ਦੇ ਹੁਕਮ ਦੇ ਵਿੱਚ ਚੱਲਣ ਵਾਲਾ। ਲੋਕੀ ਕਹਿੰਦੇ ਨੇ ਉਸ ਦੇਗ ਦੇ ਵਿੱਚ ਭਾਈ ਦਇਆਲਾ ਜੀ ਉਬਲੇ ਨਹੀਂ। ਗੁਰਬਾਣੀ ਨੂੰ ਪੜ੍ਹੋ, ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰੋ। ਉਸ ਦੇਗ ਦੇ ਵਿੱਚ ਫਿਰ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਭਾਈ ਦਇਆਲਾ ਜੀ ਦੇ ਰੂਪ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਫਿਰ ਉਬਲੇ ਨੇ। ਗੁਰਸਿੱਖ ਦੀ ਅਰਦਾਸ ਬੇਨਤੀ ਸੰਪੂਰਨ ਹੋਈ ਹੈ। ਇਤਿਹਾਸ ਕਹਿੰਦਾ ਅਸਹਿ ਤੇ ਅਕਹਿ ਕਸ਼ਟ ਦਿੱਤੇ ਗਏ ਨੇ ਜ਼ਾਲਮਾਂ ਦੇ ਵੱਲੋਂ, ਪਰ ਸੰਗਤ ਜੀ, ਭਾਈ ਸਾਹਿਬ ਜੀ ਨੇ ਹਾਏ ਸੀ ਕੋਈ ਵੀ ਕੁਰਲਾਟ, ਕੋਈ ਵੀ ਬਿਰਲਾਪ ਨਹੀਂ ਜੇ ਕੀਤਾ। ਗੁਰੂ ਪਰਮੇਸ਼ਰ ਦੇ ਭਾਣੇ ਦੇ ਵਿੱਚ ਰਹਿ ਕਰਕੇ ਇਹ ਅਸਹਿ ਤੇ ਅਕਹਿ ਕਸ਼ਟ ਸਹਾਰਦੇ ਹੋਏ ਸ਼ਹਾਦਤ ਪ੍ਰਾਪਤ ਕੀਤੀ ਹੈ। ਉਪਰੰਤ ਫਿਰ ਵਾਰੀ ਆਈ ਭਾਈ ਸਤੀ ਦਾਸ ਜੀ ਦੀ। ਭਾਈ ਸਤੀ ਦਾਸ ਜੀ ਤੇ ਭਾਈ ਮਤੀ ਦਾਸ ਜੀ ਇਹ ਦੋਨੋਂ ਭਰਾ ਨੇ, ਦੋਨੋਂ ਭਰਾ ਨੇ। ਇਹ ਭਾਈ ਪਰਾਗਾ ਜੀ ਦੀ ਅੰਸ਼ ਵੰਸ਼ ਦੇ ਵਿੱਚੋਂ ਹੈ। ਭਾਈ ਗੁਰਦਾਸ ਸਾਹਿਬ ਜੀ ਨੇ ਵੀ ਭਾਈ ਪਰਾਗਾ ਜੀ ਦਾ ਜ਼ਿਕਰ ਆਪਣੀ ਬਾਣੀ ਦੇ ਅੰਦਰ ਵਾਰਾਂ ਦੇ ਅੰਦਰ ਕੀਤਾ ਹੈ। ਮੁਖੀ ਗੁਰਸਿੱਖਾਂ ਦੇ ਵਿੱਚੋਂ ਨੇ ਭਾਈ ਪਰਾਗਾ ਜੀ। ਸੰਗਤ ਜੀ, ਉਹ ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟਿਆ ਗਿਆ। ਲਪੇਟ ਕਰਕੇ ਜ਼ਾਲਮਾਂ ਨੇ ਜ਼ੁਲਮ ਦੀ ਇੰਤਹਾ ਕਰ ਦਿੱਤੀ, ਅੱਗ ਲਾ ਦਿੱਤੀ ਰੂੰ ਨੂੰ, ਹੱਦ ਹੀ ਹੋ ਗਈ। ਭਾਈ ਸਾਹਿਬ ਜੀ ਦੀ ਸ਼ਹਾਦਤ ਹੋਈ। ਭਾਈ ਸਾਹਿਬ ਜੀ ਨੇ ਹੱਸ ਕਰਕੇ ਉਸ ਸ਼ਹਾਦਤ ਨੂੰ ਪ੍ਰਵਾਨ ਕੀਤਾ ਹੈ। ਇਹ ਕਿਉਂ ਕੀਤਾ ਗਿਆ ਕਿ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਡੋਲਾਉਣ ਦੇ ਲਈ, ਕਿ ਸੱਚੇ ਪਾਤਸ਼ਾਹ ਜੀ ਨੂੰ ਜੋ ਅਸੀਂ ਕਹਿੰਦੇ ਆ ਉਹ ਮੰਨ ਲੈਣ, ਇਹ ਦੀਨੇ ਇਸਲਾਮ ਕਬੂਲ ਕਰ ਲੈਣ, ਇਹ ਕਲਮਾ ਪੜ੍ਹ ਕੇ ਦੀਨੇ ਇਸਲਾਮ ਦੇ ਵਿੱਚ ਆ ਜਾਣ। ਪਰ ਨਹੀਂ, ਇਹ ਤਸੀਹੇ ਵੀ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਡੁਲਾ ਨਾ ਸਕੇ। ਗੁਰਸਿੱਖਾਂ ਦਾ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਪ੍ਰੇਮ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਬਚਨ ਹੈ, ਕਿਹੋ ਜਿਹਾ ਪ੍ਰੇਮ ਗੁਰਸਿੱਖਾਂ ਦਾ ਆਪਣੇ ਗੁਰੂ ਦੇ ਚਰਨਾਂ ਦੇ ਨਾਲ।